ਪਕਾਲਾਂ ਦੇ ਨੇੜੇ ਪਿੰਡ ਡੁੱਡੀਪੁਰ ਦੇ ਇੱਕ ਹੋਰ ਪੰਜਾਬੀ ਦੀ ਅਮਰੀਕਾ ਦੇ ਵਿੱਚ ਸੜਕੀ ਹਾਦਸੇ ਦੌਰਾਨ ਮੌਤ ਹੋ ਗਈ ਹੈ। 10 ਦੀ ਕਿ ਮ੍ਰਿਤਕ ਗੁਰਵਿੰਦਰ ਸਿੰਘ 3 ਸਾਲ ਪਹਿਲਾਂ ਚੰਗੇ ਪਵਿੱਤ੍ਰ ਦੇ ਲਈ ਅਮਰੀਕਾ ਗਏ ਸਨ। ਜਿਨ੍ਹਾਂ ਦੀ ਕੀ ਹੁਣ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਮ੍ਰਿਤਕ ਆਪਣੇ ਪਿੱਛੇ ਪਰਿਵਾਰ ਦੇ ਵਿੱਚ ਵਿਧਵਾ ਮਾਂ, ਭੈਣ, ਪਤਨੀ ਅਤੇ ਦੋ ਬੇਟੀਆਂ ਨੂੰ ਛੱਡ ਗਏ ਨੇ। ਤਾਜ਼ੀ ਕੀ ਕਰੀਬ 3 ਸਾਲ ਪਹਿਲਾਂ ਗੁਰਵਿੰਦਰ ਸਿੰਘ ਕਰਜ਼ਾ ਚੁਕਤੇ ਚੰਗੇ ਭਵਿੱਖ ਦੇ ਲਈ ਆਪਣੀ ਧਰਤੀ ਛੱਡ ਕੇ ਵਿਦੇਸ਼ ਗਏ ਸਨ ਜੋ ਕਿ ਹੁਣ ਉੱਥੇ ਸੜ ਖਾਸੇ ਦਾ ਸ਼ਿਕਾਰ ਹੋ ਗਏ ਨੇ ਉੱਥੇ ਪੁੱਤ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਉਥੇ ਪੀੜਿਤ ਪਰਿਵਾਰ ਦੇ ਵੱਲੋਂ ਹੁਣ ਸਰਕਾਰ ਨੂੰ ਕੋਹਾਰ ਲਗਾਈ ਜਾ ਰਹੀ ਹੈ ਕਿ ਗੁਰਵਿੰਦਰ ਦੀ ਮ੍ਰਿਤਕ ਦੇ ਨੂੰ ਜਲਦ ਤੋਂ ਜਲਦ ਪਰਿਵਾਰ ਦੇ ਕੋਲ ਲਿਆਂਦਾ ਜਾਵੇ ਤਾਕਿ ਉਹ ਆਪਣੇ ਪੁੱਤਰ ਦੇ ਅੰਤਿਮ ਦਰਸ਼ਨ ਕਰਕੇ ਉਸਦਾ ਅੰਤਿਮ ਸੰਸਕਾਰ ਕਰ ਸਕਣ 3 ਸਾਲ ਪਹਿਲਾਂ ਗਿਆ ਸੀਗਾ 3 ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਨੇ ਲਾਇਸੈਂਸ ਲਿਆ ਸੀਗਾ ਤੇ ਹੁਣ ਟਰੱਕ ਚਲਾਉਂਦਾ ਸੀਗਾ ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ ਹਾਦਸਾ ਹੋਇਆ ਤੇ ਟਰੱਕ ਦੇ ਤੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ ਅਮਰੀਕਾ ਹੀ ਆ ਤੇ ਉਸ ਨੇ ਸਾਨੂੰ ਇਨਫੋਰਮ ਕੀਤਾ ਵੀ ਇਦਾਂ ਕਰਕੇ ਕਿ ਮੈਨੂੰ ਉਹ ਹਸਪੀਟਲ ਤੋਂ ਫੋਨ ਆਇਆ ਵੀ ਉਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਹੈ ਤੇ ਉਹਦੀ ਤੇ ਹਾਦਸੇ ਵਿੱਚ ਕੁਝ ਹੋ ਗਿਆ ਹੈ ਤੇ ਉਹਦੇ ਨਾਲ ਉਹਦੇ ਹਾਲਤ ਬਹੁਤ ਗੰਭੀਰ ਹੋ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲੋਂ ਪੈਰਵਾਹੀ ਕੀਤੀ ਆ ਪਹੁੰਚ ਕੀਤੀ ਆ ਕਿਉਂਕਿ ਉਹ ਐਡਿਜ਼ੋਨਾ ਦੇ ਵਿੱਚ ਹੁੰਦਾ ਹੈ ਹਾਦਸਾ ਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ ਤੇ ਫਿਰ ਉਹ ਗਏ ਆ ਉਥੇ ਲਾਸਵੇਗਸ ਗਏ ਆ ਉਹਦੇ ਕੋਲ ਹਸਪੀਟਲ ਜਿੱਦਾਂ ਪਹੁੰਚੇ ਆ ਉੱਥੇ ਤੇ ਉੱਥੇ 1-2 ਘੰਟੇ ਬਾਅਦ ਉਹਨਾਂ ਨੇ ਉੱਥੇ ਦੇਖਿਆ ਵੀ ਵੈਂਟੀਲੇਟਰ ਤੇ ਸੀਗਾ ਉਸ ਦੀ ਉੱਥੇ ਮੌਤ ਹੋ ਜਾਂਦੀ ਹੈ ਤੋਸਪੁਰੇ ਹੋ ਜਾਂਦੀ ਹੈ ਅਪੀਲ ਦੇ ਇਹੋ ਹੀ ਹੈ ਵੀ ਜੇ ਦੇ ਉੱਥੇ ਫਿਊਨਰਲ ਦੇ ਇਨਾਂ ਦੇ ਪਰਿਵਾਰ ਜਾ ਸਕਦਾ ਹੈ ਤੇ ਜੇ ਕੋਈ ਕਿਸੇ ਤਰੀਕੇ ਨਾਲ ਤੇ ਜਰੂਰ ਇਹਨਾਂ ਦੇ ਪਰਿਵਾਰ ਨੂੰ ਉੱਥੇ ਪਹੁੰਚ ਕੀਤੀ ਜਾਵੇ ਉਹਨਾਂ ਦੇ ਉਹਦੇ ਫਿਨਰਲ ਤੇ ਕਿਉਂਕਿ ਜੇ ਅਸੀਂ ਸੋਚੀਏ ਵੀ ਉਹਦੀ ਬਾਡੀ ਨੂੰ ਇੱਥੇ ਮੰਗਵਾ ਲਈਏ ਸਾਡੀ ਕਿਤੇ ਇੰਨੀ ਪਹੁੰਚ ਨਹੀਂ ਹੈਗੀ ਵੀ ਇਹਨਾਂ ਖਰਚਾ ਅਸੀਂ ਭਰ ਸਕੀਏ ਵੀ ਜਿਹੜਾ ਬਾਡੀ ਤਾਂ ਇੱਥੇ ਮੰਗਵਾ ਲਈਏ ਤੇ ਜੇ ਪਰਿਵਾਰ ਦਾ ਉੱਥੇ ਜਾਂਦਾ ਹੈ ਉੱਥੇ ਤੇ ਉਹਦੇ ਵਿੱਚ ਜੇ ਕੋਈ अधिक सरकार वालों ने मदद दी है जहाँ किसी तरह भी तो उधर ही बहुत शुक्रगुजार हूँ आपने इस बार रही नहीं हड़ाहाँ कोई गाड़ी हड़ामुद्दा पे आ गया सारा कोहनी गाड़ी दे दाहाँ कोहनी दे दाहाँ हाँ जी अरे तो मैंने पूरी अलती है ਹਾਂਜੀ ਕੀ ਕੀ ਗੱਲ ਗੱਲ ਹੋ ਰਹੀ ਹੈ ਕੀ ਕੀ ਹਾਂਜੀ ਕੀ ਲੇਵਲ ਗੱਲ ਹੋ ਰਹੀ ਹੈ ਕੀ ਜਿੰਨਾ ਇਹ ਹੋਈ ਬਖਾਈ ਜਾਂਦਾ ਹੈ ਗੱਲਬਾਤ ਹੋਈ ਬੱਚਿਆਂ ਨਾਲ ਹੋਈ ਇਹਦੇ ਨਾਲ ਹੋਈ ਇਹ ਰੈਂਡ ਤੇ ਮੇਰੇ ਨਾਲ ਹੁੰਦੀ ਆ 7 ਵਜੇ ਦਾ ਫੋਨ ਆਉਂਦਾ ਵਾ ਸਾਰੇ ਗੱਲਾਂ ਕਰ ਲਏ ਅੰਦਰ ਬਹਿ ਕੇ ਮੰਜੇ ਤੇ 9 ਵਜੇ ਦਾ ਕਰ ਗੱਲਾਂ ਕਰਦਾ ਵਾ ਗੱਡੀ ਚ ਲਾਉਣ ਡਿਆ ਹੁੰਦਾ ਬਖਾਲਣ ਡਿਆ ਹੁੰਦਾ ਮਾਤਾ ਆਵੇ ਇੱਥੇ ਦੀ ਮੈਂ ਲੰਘ ਕੇ ਗਿਆ ਆਵੇ ਤੁੰਦ ਕਿੰਨੀ ਆਵੇ ਸੜਕਾਂ ਵੇ ਇੰਦਰ ਦਾ ਵੇਖ ਕੋਠੀਆਂ ਵੇਖ ਇਦਾਂ ਹੁੰਦੀਆਂ ਏ ਇਦਾਂ ਹੁੰਦੀਆਂ ਏ ਇਹੋ ਜੀ ਆ ਗੱਲਾਂ ਸੁਣਾਈ ਜਾਂਦਾ ਵਾ ਫੜ ਕੇ ਰੋਟੀ ਰਾਟੀ ਖਾ ਲਈ ਮੈਂ ਖਾ ਲਈ ਮੈਂ ਖਾ ਲਈ ਇਹੀ ਇਹੀ ਖਾ ਲਈਆ ਕਿ ਨਾ ਟਾਈਮ ਹੋ ਗਿਆ ਮੈਂ ਸਾਡੇ 9:30 ਹੋ ਗਏ ਆ ਚੰਗਾ ਫਿਰ ਰਹੇ ਹੁਣ ਤੁਸੀਂ ਸੌ ਜਾਓ ਬੱਚਿਆਂ ਦਾ ਖਿਆਲ ਰੱਖਿਓ ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਏ ਮੈਨੂੰ ਫੋਨ ਕਰਿਆ ਕਰੋ मेनो फोन करो तेरा नाम हरविंदर कौर तो है मेरे पति तो का नाम गुरविंदर जिन्हन कती है साढ़े तीन साल पहला अमेरिका गए ने बंकी ला के अर्जा चुके भेजा ही ਅਜੇ 3.5 ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਗੁਰਜ਼ਾਈ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ ਹੁਣ ਗਾਂ ਸੋਚਿਆ ਸੀ ਬੜਾ ਕੁਝ ਉਹਨਾਂ ਨੇ ਜੋ ਵੀ ਚੇਹ ਰਹਿ ਗਿਆ ਏ ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਫੌੜ ਨਹੀਂ ਕਰ ਸਕਦੇ ਕਿਉਂਕਿ ਉਹ ਸਾਰੇ ਹਨੂ ਕਹਿ ਰਹੇ ਕਿ ਖਰਚਾ ਬਹੁਤ ਖਰਚਾ ਬਹੁਤ ਹੈ ਹੀ ਅਫੋਰਡ ਨਹੀਂ ਕਰ ਸਕਦੇ ਸਾਡੇ ਸਿਰ ਤੇ ਡੈਡੀ ਵੀ ਨਹੀਂ ਹੱਡੇ ਹੈਗੇ ਉਹ ਵੀ ਗਵਰਨਮੈਂਟ ਜੌਬ ਕਰਦੇ ਹੀ ਪਰ ਉਹ ਵੀ ਚੱਲ ਬਸੇ ਨੇ ਤਾਂ ਹੀ ਦੋਵੇਂ ਆ ਮੈਂ ਔਰ ਮੰਮੀ ਆ ਸਾਡੇ ਛੋਟੇ ਛੋਟੇ ਬੱਚੇ ਆ ਜਿਨੂੰ ਇਹੀ ਅਪੀਲ ਆ ਅਮਰੀਕਨ ਅਥਾਰਟੀ ਤੋਂ ਤੀਰਵਲ ਲਉਂਗੇ ਕਿ ਤੁਸੀਂ ਆਪਣਾ ਜੇ ਹਾਂ ਜੇ ਜਾ ਸਕਦੇ ਹੋ ਚਾਹੁੰਦੇ ਹੋ ਕੀ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਦੇਖ ਸਕੀਏ ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰ ਦੇਖ ਸਕੇ ਬੱਚੇ ਵੀ ਦੇਖ ਸਕਣ ਨਾ پلیਸ ਸਾਨੂੰ ਉੱਥੇ ਮਿਲਾ ਲਿਆ ਜਾਏ ਕਿਉਂਕਿ ਅਸੀਂ ਖੋਦੇ ਜਾ ਕੇ ਉਹਨਾਂ ਦਾ ਸਾਰਾ ਕੁਝ ਕਰਨਾ ਚਾਹੁੰਦੇ ਹਾਂ ਅਸੀਂ ਆਖਰੀ ਵਾਰ ਦੇਖਣਾ ਚਾਹੁੰਦੇ ਹਾਂ ਅਸੀਂ ਤਿੰਨ ਸਾਲ ਵਿੱਚ ਕਦੀ ਨਹੀਂ ਉਹਨਾਂ ਨੂੰ ਮਿਲੇ ਪਰ ਬੋਲ ਛੋਟੇ ਬੱਚੇ ਆ ਉਹ ਲੰਬੀ ਹੈ ਹਾਂਜੀ ਅਸੀਂ ਕਿੰਨਾ ਸਮਾਂ ਸਰਾਂ ਮਾਈ ਦਾ ਸਾਧਾ ਸੀ ਹਾਂ ਜੀ ਕਰ ਚੁੱਕੇ ਕਮਾਈ ਕਰ ਨਾਲੇ ਚੱਲ ਜੇ ਤੇ ਬੜਾ ਆਫਨ ਹੋ ਜਾਊ ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਹੀ ਚਲੋ ਸਾਡੇ ਘਰ ਦੇ ਥੰਮ ਹੀ ਗਏ ਪਹਿ ਵਕੋ ਨਹੀਂ ਵੈਸੇ ਵੀ ਪਰ ਉਹ ਦੋਹੇ ਨਹੀਂ ਰਹੇ ਪਰ ਹੀ ਕਾਹੇ ਝੁੱਕੇ ਨਹੀਂ ਰਹੇ